ਆਓ ਭੈਣ ਜੀ, ਆਓ ਭਰਾ ਜੀ, ਤਾਜ਼ਾ ਗੰਨੇ ਦਾ ਰਸ, ਦਸ ਰੁਪਏ ਦਾ ਗਲਾਸ, ਦਸ ਰੁਪਏ ਦਾ ਗਲਾਸ। ਨਿੰਬੂ ਵਾਲਾ, ਪੁਦੀਨੇ ਵਾਲਾ, ਤਾਜ਼ਾ ਗੰਨਾ, ਤਾਜ਼ਾ ਰਸ, ਦਸ ਰੁਪਏ ਦਾ ਗਲਾਸ। ਆਓ ਵੀਰ ਜੀ, ਇੱਧਰ ਕਿੱਧਰ ਚੱਲੇ ਆ? ਇੱਧਰ ਠੰਡਾ, ਦਸ ਰੁਪਏ ਗਲਾਸ, ਦਸ ਰੁਪਏ ਗਲਾਸ। ਆਓ ਭੈਣ ਜੀ, ਆਓ ਭਰਾ ਜੀ, ਤਾਜ਼ਾ ਗੰਨੇ ਦਾ ਰਸ, ਦਸ ਰੁਪਏ ਦਾ ਗਲਾਸ, ਦਸ ਰੁਪਏ ਦਾ ਗਲਾਸ। ਨਿੰਬੂ ਵਾਲਾ, ਪੁਦੀਨੇ ਵਾਲਾ, ਤਾਜ਼ਾ ਗੰਨਾ, ਤਾਜ਼ਾ ਰਸ, ਦਸ ਰੁਪਏ ਦਾ ਗਲਾਸ। ਆਓ ਵੀਰ ਜੀ, ਇੱਧਰ ਕਿੱਧਰ ਚੱਲੇ ਆ? ਇੱਧਰ ਠੰਡਾ, ਦਸ ਰੁਪਏ ਗਲਾਸ, ਦਸ ਰੁਪਏ ਗਲਾਸ। ਆਓ ਭੈਣ ਜੀ, ਆਓ ਭਰਾ ਜੀ, ਤਾਜ਼ਾ ਗੰਨੇ ਦਾ ਰਸ।